ਸੈਂਕੜੇ ਕਿਸਾਨਾਂ ਨੇ ਟਰੈਕਟਰਾਂ ਨਾਲ ਰੋਸ ਮਾਰਚ ਕੱਢਿਆ ਤੇ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਦਫ਼ਤਰ, ਜ਼ਿਲ੍ਹਾ ਮੈਨੇਜਮੈਂਟ ਕੰਪਲੈਕਸ ਦੇ ਬਾਹਰ ਡਬਲਯੂ ਟੀ ਓ ਦਾ ਪੁਤਲਾ ਫੂਕਿਆ ਗਿਆ। ਕਿਸਾਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰੇ ਤੇ ਐਮਐਸਪੀ ਦੀ ਗਾਰੰਟੀ ਦੇਵੇ ਤੇ ਹਰਿਆਣਾ ਵਿੱਚ ਸਰਕਾਰ ਕਿਸਾਨਾਂ ਨਾਲ ਜੋ ਕੁਝ ਕਰ ਰਹੀ ਹੈ ਉਹ ਗਲਤ ਹੈ। ਇੱਕ ਕਿਸਾਨ ਨੌਜਵਾਨ ਨੂੰ ਵੀ ਗੋਲੀ ਮਾਰ ਦਿੱਤੀ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਅੱਗੇ ਉਹਨਾਂ ਕਿਹਾ ਕਿ ਸੰਯੁਕਤ ਮੋਰਚੇ ਦੇ ਸੱਦੇ ਤੇ ਚੌਦਾਂ ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਮਹਾਪੰਚਾਇਤ ਵੀ ਜਿਹੜੀ ਹੈ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਤੇ ਹੋਰ ਉਹਨਾਂ ਦਾ ਇਸ ਮੌਕੇ ਤੇ ਕੀ ਕਹਿਣਾ ਸੀ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਅ, ਦੇਖੋ ਜੀ, ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅ, ਪੂਰੇ ਭਾਰਤ ਦੇ ਵਿੱਚ ਡਬਲਯੂ ਟੀ ਓ ਦਾ ਵਿਰੋਧ ਕਰਕੇ ਤੇ ਜਿਹੜਾ ਅੱਜ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸੈਂਕੜੇ ਹੀ ਟਰੈਕਟਰ ਲਿਆ ਕੇ ਨੈਸ਼ਨਲ ਹਾਈਵੇ ਤੇ ਖੜੇ ਕਰਕੇ ਡਬਲਯੂ ਟੀ ਓ ਦਾ ਵਿਰੋਧ ਕਰ ਰਹੇ ਹਾਂ। ਮੰਗ ਕਰ ਰਹੇ ਹਾਂ ਕਿ ਭਾਰਤ ਨੂੰ ਡਬਲਯੂ ਟੀ ਓ ਦੇ ਸੈਕਟਰ 'ਚ ਬਾਹਰ ਆਏ ਤੇ ਕ- ਭਾਰਤੀ ਕਿਸਾਨੀ ਨੂੰ ਪ੍ਰਫੁੱਲਤ ਕਰੇ।
ਮੰਗਾਂ ਕੀ ਹੈਗੀਆਂ?
ਮੰਗਾਂ ਅੱਜ ਦੀ ਸਾਡੀ ਜਿਹੜੀ ਮੁੱਖ ਮੰਗ ਇਹ ਹੈ ਕਿ ਜਿਹੜੀਆਂ ਡਬਲਯੂ ਟੀ ਓ ਦੇ ਵਿੱਚ ਸਾਡਾ ਦੇਸ਼ ਹੈ ਉਹ ਬਾਹਰ ਆਏ। ਇਸ ਤੋਂ ਨਾਲ ਜਿਹੜੀ ਸਾਡੀ ਕੇਂਦਰ ਸਰਕਾਰ ਦੇ ਨਾਲ ਸਾਡੀਆਂ ਮੰਗਾਂ ਨੇ, ਅ, ਜਿਹੜਾ ਅਸੀਂ ਪਿੱਛੇ ਤੇਰਾਂ ਦਿਨ ਤੇਰਾਂ ਮਹੀਨੇ ਦਿੱਲੀ ਦੇ ਅੰਦੋਲਨ ਲੜ ਕੇ ਆਏ ਆ, ਉਸ ਸਮੇਂ ਕੇਂਦਰ ਸਰਕਾਰ ਨੇ ਸਾਨੂੰ ਲਿਖਤੀ ਵਾਅਦੇ ਕੀਤੇ ਸੀ ਕਿ ਆਹ ਤੁਹਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣਗੀਆਂ, ਤਾਂ ਉਹ ਅ, ਕੇ- ਕੇਂਦਰ ਸਰਕਾਰ ਕਿਤੇ ਸਾਡੇ ਕਿਸਾਨਾਂ ਨਾਲ ਵਾਅਦਾ ਖਿਲਾਫੀ ਕਰਕੇ ਉਹ ਮੰਗਾਂ ਤੋਂ ਮੁੱਕਰ ਗਈ ਹੈ। ਤੇ ਅੱਜ ਅਸੀਂ ਦੂਸਰੇ ਦਾ ਉਹਦਾ ਜਿਹੜਾ ਅੰਦੋਲਨ ਸ਼ੁਰੂ ਕੀਤਾ ਹੋਇਆ ਹੈ, ਜਿਹੜਾ ਅੱਜ ਅਸੀਂ ਇੱਥੇ ਟਰੈਕਟਰ ਖੜੇ ਕਰਕੇ ਰੋ- ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ ਤੇ ਤੇਰਾਂ ਮਾਰਚ ਨੂੰ ਦਿੱਲੀ ਦੇ ਵਿੱਚ ਇੱਕ ਮਹਾ ਪੰਚਾਇਤ ਕਰਕੇ ਪੂਰੇ ਭਾਰਤ ਦੇ ਕਿਸਾਨਾਂ ਨੂੰ ਲਾਮਬੰਦ ਕਰਕੇ ਅਗਲੇ ਜਿਹੜੇ ਅੰਦੋਲਨ ਦੀ ਰੂਪਰੇਖਾ ਬਣਾ ਰਹੇ ਹਾਂ।
ਕੀ ਨਾਮ ਹੈ ਸਰ ਤੁਹਾਡਾ?
ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਪੋਜੋਕੇ।
ਕਿੱਦਾਂ ਦੇਖਦੇ ਹੋ ਜਿਹੜਾ ਹਰਿਆਣਾ ਦੇ ਬਾਰਡਰਾਂ ਦੇ ਉੱਪਰ ਹੋਇਆ ਕਿਸਾਨਾਂ ਦੇ ਨਾਲ, ਉਹ ਕਿਵੇਂ ਦੇਖਦੇ ਹੋ?
ਬਹੁਤ ਬੁਰਾ ਹੋਇਆ ਜੀ ਤੇ ਅਸੀਂ ਉਹਦਾ ਵਿਰੋਧ ਕ- ਵਿਰੋਧ ਵੀ ਕਰਦੇ ਆਏ ਹਾਂ। ਪਿਛਲਾ ਹਫਤਾ ਤਕਰੀਬਨ ਸਾਰਾ ਅਸੀਂ ਵਿਰੋਧ ਵਜੋਂ ਮਨਾਇਆ ਹੈ ਤੇ ਪਰਸੋਂ ਵੀ ਅਸੀਂ ਜਿਹੜਾ ਝੰਡਾ ਮਾਰਚ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦੀ ਲਈ ਪਿੰਡਾਂ ਦੇ ਵਿੱਚ ਨਿਕਲਾਂਗੇ ਕਾਲੇ ਝੰਡੇ ਤੇ ਕਿਸਾਨ ਯੂਨੀਅਨ ਦੇ ਝੰਡੇ ਲੈ ਕੇ। ਉਹਦੇ ਵਿੱਚ ਵੀ ਅਪੀਲ ਹੈ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਣ। ਉਸ ਤੋਂ ਬਾਅਦ ਜਿਹੜਾ ਚੌਦਾਂ ਤਰੀਕ ਨੂੰ, ਚੌਦਾਂ ਮਾਰਚ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਲਾਮਬੰਦ ਕਰਨ ਵਾਸਤੇ ਜਿਹੜਾ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਪ੍ਰੋਟੈਸਟ ਕਰਾਂਗੇ। ਉੱਥੇ ਅਸੀਂ ਮਹਾਂ ਪੰਚਾਇਤ ਕਰਾਂਗੇ ਤੇ ਉੱਥੇ ਅਸੀਂ ਜਿਹੜੇ ਸਾਰੇ ਦੇਸ਼ ਦੇ ਕਿਸਾਨਾਂ ਨੂੰ ਇਕੱਠਾ ਕਰਕੇ ਮੋਦੀ ਸਰਕਾਰ ਦੀ ਜਿਹੜੀ ਹੈ ਮਤਲਬ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਉਹਨੂੰ ਨੰਗਿਆਂ ਕਰਾਂਗੇ ਤੇ ਇਹਨੂੰ ਗੋਡਿਆਂ ਪੰਨ ਕਰਨ ਦੀ ਕੋਸ਼ਿਸ਼ ਕਰਾਂਗੇ।
ਕੀ ਨਾਮ ਹੈ ਤੁਹਾਡਾ?
ਜਤਿੰਦਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਵਿੱਤ ਸਕੱਤਰ।
ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਿਸ ਸੰਬੰਧ ਵਿੱਚ ਕੱਢਿਆ ਗਿਆ?
ਇਹ ਜੀ ਜਿਹੜਾ ਡਬਲਯੂ ਟੀ ਓ ਨੇ ਇੱਕ ਮੀਟਿੰਗ ਹੋ ਰਹੀ ਹੈ ਯੂ ਏ ਈ ਕੰਟਰੀ ਦੇ ਵਿੱਚ, ਉਹਦੇ ਵਿੱਚ ਵਿਸ਼ਵ ਵਪਾਰ ਸੰਸਥਾ ਦਾ ਅੱਜ ਜੋ ਵੀ ਇਹ ਮੀਟਿੰਗ ਹੋਊਗੀ, ਉਸ ਤੇ ਜ- ਜਿਹੜੇ ਕਾਲੇ ਕਾਨੂੰਨ ਲਿਆਂਦੇ ਗਏ ਸੀ ਉਹ ਵੀ ਡਬਲਯੂ ਟੀ ਓ ਦੇ ਅਧੀਨ ਸੀਗੇ। ਅੱਜ ਕਿਸਾਨਾਂ ਨੂੰ ਇਹ ਖਦਸ਼ਾ ਕਿ ਉਸ ਤੋਂ ਵੀ ਘਾਤਕ ਬਿੱਲ ਲ- ਦੁਬਾਰਾ ਇਹ ਡਬਲਯੂ ਟੀ ਓ ਦੇ ਮੀਟਿੰਗ ਦੇ ਵਿੱਚ ਲਿਆ ਕੇ ਹੋ ਸਕਦਾ ਹੈ ਕਿ ਕਿਸਾਨਾਂ ਤੇ ਇੰਡੀਆ ਸਰਕਾਰ ਵੀ ਦੁਬਾਰਾ ਨਾ ਥੋਪ ਦੇਵੇ।
ਅੱਛਾ ਬਲਦੇਵ ਸਿੰਘ ਜੀ, ਐਮਐਸਪੀ ਦਾ ਜਿਹੜਾ ਹੈਗਾ, ਇਹਦਾ ਕੀ ਫੁੱਲ ਫਾਰਮ ਕੀ ਹੈ ਸਰ?
ਫੁੱਲ ਫਾਰਮ ਜੀ, ਇਹ ਇੱਕ ਸਵਾਮੀਨਾਥਨ ਹੋਏ ਆ ਜਿਹੜੇ ਬਹੁਤ ਪੜ੍ਹੇ ਲਿਖੇ ਸੀ, ਉਹਨਾਂ ਨੇ ਇਹ ਸਵਾਮੀਨਾਥਨ ਨੇ ਰਿਪੋਰਟ ਬਣਾਈ ਸੀ ਸੀ ਟੂ ਪਲੱਸ ਪੰਜਾਹ। ਇਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਆ ਜਾਂਦਾ ਏ ਟੂ, ਜਿਹੜੇ ਖੇਤੀ ਦੀਆਂ ਲਾਗਤਾਂ, ਜਿਹਦੇ ਵਿੱਚ ਜਿਵੇਂ ਅੱਜ ਕੱਲ੍ਹ ਦੀ ਖੇਤੀ ਦੇ ਵਿੱਚ ਟਰੈਕਟਰ ਦੇ ਖਰਚੇ ਔਰ ਬੀਜ ਦੇ ਖਰਚੇ, ਖਾਦ ਦੇ ਖਰਚੇ, ਹੋਰ ਜਿੰਨੇ ਵੀ ਖਰਚੇ ਆ ਜਾਂਦੇ ਆ, ਪਹਿਲੋਂ ਪਹਿਲ ਉਹ ਆ ਜਾਂਦੇ ਆ ਏ ਟੂ ਦੇ ਵਿੱਚ। ਔਰ ਦੂਸਰੇ ਨੰਬਰ ਤੇ ਆ ਜਾਂਦੀ ਹੈ ਐਫ ਐਲ, ਜਿਹੜਾ ਕਿ ਇੰਗਲਿਸ਼ ਦੇ ਵਿੱਚ ਉਹਨੂੰ ਫੈਮਿਲੀ ਲੇਬਰ ਬੋਲਿਆ ਜਾਂਦਾ ਤੇ ਪੰਜਾਬੀ ਦੇ ਵਿੱਚ ਉਹਨੂੰ ਇੱਕ ਘਰ ਦੀ ਦਿਹਾੜੀ। ਉਹ ਜਿਹੜੀ ਆ, ਜਿਵੇਂ ਕਿ ਸਾਡੇ ਬਾਲ ਬੱਚੇ ਜਾਂ ਸਾਡੀ ਮਾਤਾ ਪਿਤਾ ਜਾਂ ਸਾਡੇ ਭੈਣ ਭਰਾ ਜੋ ਵੀ ਖੇਤੀ ਦੇ ਵਿੱਚ ਉਹ ਕਰਦੇ ਆ, ਉਹਨੂੰ ਇੱਕ ਲੇਬਰ ਦੀ ਦਿਹਾੜੀ ਗਿਣਿਆ ਜਾਂਦਾ ਹੈ। ਕਿ ਉਸ ਤੋਂ ਬਾਅਦ ਆ ਜਾਂਦਾ C two C two C two plus ਪੰਜਾਹ। ਪੰਜਾਹ ਪਰਸੈਂਟ ਦਾ ਮਤਲਬ ਹੁੰਦਾ ਵੀ ਜੋ ਤੁਹਾਡੇ ਦਿਹਾੜੀ ਦੇ ਖਰਚੇ, ਜੋ ਸਾਰੇ ਖਰਚੇ ਗਿਣ ਕੇ ਉਸ ਤੋਂ ਪਲੱਸ ਪੰਜਾਹ ਪਰਸੈਂਟ ਉਹਦੀ ਬਚਤ ਦੇਣੀ ਬਣਦੀ ਆ। ਇਸ ਨੂੰ ਰਿਪੋਰਟ ਨੂੰ ਪੇਸ਼ ਕੀਤਾ ਸੀਗਾ ਸਵਾਮੀਨਾਥਨ ਨੇ, ਇਸੇ ਕਰਕੇ ਕਿ ਜਿਹੜੇ ਕਿਸਾਨੀ ਆ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਫੁੱਲਤ ਹੋ ਸਕੇ ਔਰ ਕਾਮਯਾਬ ਹੋ ਸਕੇ ਔਰ ਕਰਜ਼ਾਈ ਨਾ ਹੋਵੇ।
ਇਹ ਕਦੋਂ ਜਿਹੜਾ ਸਟਾਰਟ ਹੋਇਆ ਸੀ? ਜੇ ਆਪਾਂ ਇਹਦੀ ਗੱਲ ਕਰਨੇ ਐਮਐਸਪੀ, ਜੋ ਸਵਾਮੀਨਾਥਨ ਕਿਹੜੇ ਸਾਲ ਦੇ ਵਿੱਚ ਸ਼ੁਰੂ ਕੀਤਾ, ਇਹ ਕਿਹੜੀ ਸਰਕਾਰ ਵੱਲੋਂ ਕਰਾਇਆ ਗਿਆ?
ਕਿ ਸਰਕਾਰ ਉੱਨੀ ਸੌ ਅੱਠ ਦੇ ਵਿੱਚ ਤਕਰੀਬਨ ਇਹਨਾਂ ਨੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਸੀ। ਸਵਾਮੀਨਾਥਨ ਨੇ ਰਿਪੋਰਟ ਪਹਿਲਾਂ ਹੀ ਬਣਾ ਦਿੱਤੀ ਸੀ ਔਰ ਜਿਹੜੀ ਸਰਕਾਰ ਸੀ ਉਹਨੇ ਦਸ ਦੇ ਵਿੱਚ ਇਹ ਲਾਗੂ ਕੀਤੀ ਨਹੀਂ, ਉਹਨੂੰ ਬੈਕਫੁੱਟ ਤੇ ਸਿੱਟ ਦਿੱਤਾ।
ਦੋ ਹਜ਼ਾਰ ਅੱਠ ਦੇ ਵਿੱਚ।
ਦਸ ਦੇ ਵਿੱਚ।